ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਸਟਿਚਿੰਗ ਦੇ ਅਕੋਰਡਿੰਗ ਇੱਕ ਹੋਰ ਨਵੀਂ ਵੀਡੀਓ। ਇਹ ਜਿਹੜੀ ਵੀਡੀਓ ਹੈਗੀ ਆ, ਜਿਵੇਂ ਆਪਾਂ ਜਿਹੜੇ ਮੈਚਿੰਗ ਕੱਪੜੇ ਹੁੰਦੇ ਆ ਨਾ, ਸੂਟ ਹੁੰਦੇ ਆ, ਉਹਨਾਂ ਦੇ ਜਿਹੜੇ ਸ਼ਰਟ ਦਾ ਕੱਪੜਾ ਹੁੰਦਾ, ਉਹਦੇ ਵਿੱਚੋਂ ਆਪਾਂ ਨਾ ਜਦੋਂ ਕਮੀਜ਼ ਕੱਢ ਲੈਂਦੇ ਹਾਂ ਤਾਂ ਫਿਰ ਜਿਹੜਾ ਬਾਹਾਂ ਲਈ ਕੱਪੜਾ ਉਹ ਘੱਟ ਜਾਂਦਾ। ਆਹ ਦੇਖੋ ਹੁਣ ਜਿਵੇਂ ਮੈਂ ਕੱਪੜਾ ਹਨਾ ਇੰਨਾ ਕੀ ਬਚਿਆ ਬਾਂਹ ਬਣਾਉਣ ਵਾਸਤੇ ਬਾਜੂ, ਹੁਣ ਇਹ ਪੂਰਾ ਤਾਂ ਨਹੀਂ ਆ ਸਕਦਾ, ਤਾਂ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਜੋੜ ਆਪਾਂ ਕਿਸ ਤਰੀਕੇ ਨਾਲ ਪਾਉਣੇ ਆ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਇਹਨੂੰ ਆਪਾਂ ਤੈਅ ਕਰ ਲੈਣਾ, ਠੀਕ ਹੈ ਜੀ। ਤੈਅ ਕਰਕੇ ਪਹਿਲਾਂ ਆਪਾਂ ਇਹਦੀ ਲੈਂਥ ਲਾ ਲਾਂਗੇ ਜਿੰਨੀ ਹੈਗੀ ਆ। ਅਠਾਰਾਂ ਇੰਚ ਲੈਂਥ ਆ ਆਪਣੇ ਕੋਲ ਬਾਜੂ ਦੀ, ਤੇ ਆਪਾਂ ਸਾਢੇ ਅਠਾਰਾਂ ਇੰਚ ਲਾਵਾਂਗੇ। ਅੱਧਾ ਇੰਚ ਆਪਾਂ ਜਿਹੜਾ ਜਦੋਂ ਬਾਂਹ ਅਟੈਚ ਕਰਾਂਗੇ ਉਦੋਂ ਵਿੱਚ ਆ ਜਾਊਗਾ, ਤੇ ਫੋਲਡ ਕਰਨ ਵਾਸਤੇ ਆਪਣੇ ਕੋਲ ਹੈਗਾ ਆ। ਉਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਪਹਿਲਾਂ। ਬਾਜ਼ੂ ਆਪਾਂ ਹੋ ਗਈ, ਤੇ ਹੁਣ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਇਸ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਜਿਹੜੇ ਇਹਦਾ ਬਾਰਡਰ ਇਹਨੂੰ ਸੇਮ ਇੱਧਰ ਰੱਖ ਲੈਣਾ ਹੈ ਤੇ ਇਹਦੀ ਕਟਿੰਗ ਕਰ ਦਾਂਗੇ ਆਪਾਂ ਇਹਦੇ ਬਰਾਬਰ ਰੱਖ ਕੇ। ਹੁਣ ਜਿਹੜਾ ਆਪਾਂ ਇਹਦੀ ਉਹ ਕਰਨਾ ਹੈ ਨਾ, ਇਹਨੂੰ ਹਾਫ ਕਰ ਲੈਣਾ, ਦੋ ਜੋੜ ਪਾਣੇ ਨਾ ਆਪਾਂ ਨੇ, ਤਾਂ ਆਪਾਂ ਇਹਨੂੰ ਵੀ ਹਾਫ ਕਰ ਲਾਂਗੇ। ਠੀਕ ਹੈ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸਟਿਚਿੰਗ ਕਰਕੇ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਜੋ ਸਿਲਾਈ ਲਾਵਾਂਗੇ, ਉਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ ਬਾਜੂ ਦੀ। ਇਹ ਹੈਗਾ ਆਪਣੀ ਬਾਜੂ, ਤੇ ਹੁਣ ਆਪਾਂ ਇਹਦੇ ਵਿੱਚ ਜੋੜ ਪਾ ਕੇ ਦੱਸਾਂਗੇ ਤੁਹਾਨੂੰ ਵੀ ਆਪਾਂ ਕਿਵੇਂ ਇਹਨੂੰ ਅਟੈਚ ਕਰਨਾ ਆ। ਇਹ ਹੈਗਾ ਇਹਦਾ ਸਿੱਧਾ ਪਾਸਾ ਤੇ ਦੂਸਰੇ ਉਲਟ ਸਾਈਡ ਆ, ਤੇ ਆਪਾਂ ਜੋੜ ਦਾ ਵੀ ਦੇਖ ਲਾਂਗੇ ਵੀ ਕਿਹੜਾ ਸਿੱਧਾ ਪਾਸਾ ਆ ਤੇ ਕਿਹੜਾ ਪੁੱਠਾ ਪਾਸਾ ਆ। ਤੇ ਹੁਣ ਆਪਾਂ ਜਿਹੜਾ ਮੇਨ ਚੀਜ਼ ਆ ਜਿਹੜੀ ਸਭ ਤੋਂ, ਆਪਾਂ ਨੇ ਜਿਹੜਾ ਇਹਦੇ ਆਹ ਵਾਲੀਆਂ ਲਾਈਨਾਂ ਨੇ ਬਾਰਡਰ ਦੀਆਂ, ਇਹਨਾਂ ਨੂੰ ਮੈਚ ਕਰ ਲੈਣਾ ਆ। ਜੇ ਕੋਈ ਵੱਧ ਘੱਟ ਹੋਊਗੀ ਤਾਂ ਆਪਾਂ ਜਦੋਂ ਫੋਲਡ ਕਰਾਂਗੇ ਨਾ ਉਹਦੇ ਵਿੱਚ ਹੋ ਜੂਗੀ, ਫੋਲਡ ਹੋ ਜੂਗੀ। ਮੇਨ ਗੱਲ ਇਹੀ ਹੈ ਕਿ ਆਪਾਂ ਨੇ ਜਿਹੜੇ ਬਾਰਡਰ ਆ ਉਹਨੂੰ ਸੇਮ ਮਤਲਬ ਅਟੈਚ ਕਰਨਾ ਆ ਦੂਸਰੇ ਬਾਜ਼ੂ ਦੇ ਨਾਲ।
ਦੇਖੋ ਜੀ, ਹੁਣ ਆਪਾਂ ਇੱਕ ਸਾਈਡ ਤੇ ਜੋੜ ਲਗਾ ਲਿਆ, ਹੁਣ ਆਪਾਂ ਦੂਸਰੀ ਸਾਈਡ ਵੀ ਇਦਾਂ ਸਿਲਾਈ ਲਗਾ ਲਾਂਗੇ ਬਾਰਡਰ ਨੂੰ ਮੈਚ ਕਰਕੇ। ਹੁਣ ਦੇਖੋ ਆਪਾਂ ਪ੍ਰੈਸ ਕਰ ਲਈ ਇਹਨੂੰ, ਪ੍ਰੈਸ ਕਰਕੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਮੂਹਰੀ ਰੱਖਾਂਗੇ ਆਪਾਂ ਸਾਢੇ ਸੱਤ ਤੇ ਇੱਥੋਂ ਆਪਾਂ ਕਾਟ ਪਾਵਾਂਗੇ ਢਾਈ ਦੀ, ਤੇ ਦੋ ਇੰਚ ਤੇ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਆਪਾਂ ਸਕੇਲ ਨਾਲ ਇਦਾਂ ਕਾਟ ਪਾ ਦਾਂਗੇ, ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਕਰਦੇ ਹਾਂ ਕਟਿੰਗ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਬਾਂਹ ਦੇ ਵਿੱਚ ਜੋੜ ਪਾ ਸਕਦੇ ਹਾਂ। ਹੁਣ ਦੇਖੋ ਦੋਨੋਂ ਸਾਈਡ ਆਪਣੇ ਜੋੜ ਦਿਖਾਈ ਦੇਣਗੇ। ਜੇ ਆਪਾਂ ਇੱਕ ਸਾਈਡ ਪਾ ਦਾਂਗੇ ਤਾਂ ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ। ਦੋਨੋਂ ਸਾਈਡ ਜੋੜ ਪਾਏ ਤਾਂ ਆਪਣੀ ਬਾਜੂ ਤੇ ਫਿਨਿਸ਼ਿੰਗ ਵੀ ਆਉਂਦੀ ਹੈ ਤੇ ਉੱਦਾਂ ਵਧੀਆ ਵੀ ਲੱਗਦੀ ਹੈ।
ਇਸ ਤਰ੍ਹਾਂ ਆਪਾਂ ਬਾਜੂ ਦੇ ਵਿੱਚ ਜੋੜ ਪਾ ਸਕਦੇ ਹਾਂ ਅਤੇ ਬਹੁਤ ਸੌਖਾ ਅਤੇ ਆਸਾਨ ਤਰੀਕਾ ਹੈ ਇਹ ਜੋੜ ਪਾਉਣ ਦਾ। ਕਟਿੰਗ ਜਿਵੇਂ ਆਪਾਂ ਪਹਿਲਾਂ ਜੋੜ ਪਾ ਕੇ ਹੈ ਨਾ ਨਾਲ ਹੀ ਕੱਪੜਾ ਰੱਖ ਕੇ ਉੱਦਾਂ ਕਟਿੰਗ ਕਈਆਂ ਤੋਂ ਨਹੀਂ ਹੁੰਦੀ, ਤਾਂ ਆਪਾਂ ਇਸ ਤਰ੍ਹਾਂ ਪਹਿਲਾਂ ਜੋੜ ਪਾ ਲਓ, ਫਿਰ ਉਸ ਤੋਂ ਬਾਅਦ ਬਾਜੂ ਦੀ ਕਟਿੰਗ ਕਰੋ ਅਤੇ ਵਧੀਆ ਕਟਿੰਗ ਹੋਊਗੀ ਉਸ ਤਰ੍ਹਾਂ। ਅਤੇ ਚਲੋ ਠੀਕ ਆ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ subscribe. Thank you so much, bye bye ਜੀ, ਟੇਕ ਕੇਅਰ।